परमेश्वर भगवान भोलेनाथ महाराज की जय हो, बाबा शेषनाग महाराज की जय। करते हो आप कन्हैया, मेरा नाम हो रहा है। ਮੈਂ ਇੱਕ ਚੀਜ਼ ਨੂੰ ਭਲੀ ਭਾਂਤੀ ਜਾਣਦਾ ਹਾਂ कि घटनाएं तो घट चुकी होती हैं, पीछे सब औपचारिकताएं होती हैं। ਇਹ ਪੂਰਨੇ ਜਿਹੜੇ ਹੁੰਦੇ ਨੇ, ਪਤਾ ਨਹੀਂ ਕਿੰਨੇ ਸੌ ਸਾਲ ਪਹਿਲੇ ਪਾਏ ਦੇ ਨੇ। ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਨੇ ਗੀਤਾ 'ਚ ਵੀ ਦੱਸਿਆ ਸੀ ਅਰਜਨ ਨੂੰ ਕਿ ਤੂੰ ਬਸ ਲੜ, ਮੈਂ ਸਾਰੇ ਮਾਰੇ ਦੇ ਨੇ। ਇਹ ਜਿੰਨਾ ਵੀ ਜੋ ਕੁਛ ਵੀ ਹੋ ਰਿਹਾ, ਇਹ ਸਾਰੀ ਈਸ਼ਵਰ ਦੀ ਕਿਰਪਾ। ਜਿੰਨੇ ਵੀ ਨਾ ਸਾਰੇ ਇੱਕ ਗੱਲ ਕਹਿੰਦੇ ਨੇ ਕਿ ਮੇਰੇ ਵੱਲੋਂ ਕਿ ਗਣੇਸ਼ ਜੀ ਇਹ ਕਰ ਰਹੇ ਨੇ, ਮੈਂ ਕੁਛ ਨਹੀਂ ਕਰ ਰਿਹਾ। ना कुछ किया ना कर सकूं, ना मैं करने जोग, जो कुछ किया प्रभु हर किया, हर ही करने जोग। ਇਹ ਜੋ ਕੁਛ ਹੋ ਰਿਹਾ, ਪਰਮ ਪਿਤਾ ਪਰਮੇਸ਼ਵਰ ਭਗਵਾਨ ਨਾਰਾਇਣ ਜੀ ਸਵਯੰ ਕਰ ਰਹੇ ਨੇ ਔਰ ਸਾਡੇ ਕੋਲੋਂ ਕਰਵਾ ਰਹੇ ਨੇ। ਮਨੁੱਖ ਦੀ ਤਾਂ ਕੋਈ ਹਸਤੀ ਨਹੀਂ ਹੈ। ਸਾਡੇ ਸਰੀਰ 'ਚ ਇੱਕ ਛੋਟਾ ਜਿਹਾ ਪੁਰਜ਼ਾ ਦਾ ਨਾਂ ਦਿਮਾਗ ਹੈ, ਥੋੜ੍ਹਾ ਜਿਹਾ ਹਿਲਾ ਦੇਣਾ ਤੇ ਲੋਕੀ ਪਾਗਲ ਕਹਿਣ ਲੱਗ ਪੈਂਦੇ। ਉਹਨੂੰ ਸਥਿਰ ਰੱਖੇ ਤੇ ਸਾਡੇ ਅੰਦਰ ਸਾਤਵਿਕਤਾ ਆ ਜਾਂਦੀ ਹੈ। ਪਰਮ ਪਿਤਾ ਪਰਮੇਸ਼ਵਰ ਦੀ ਇਹ ਲੀਲਾ ਹੈ ਔਰ ਅਸੀਂ ਇਸ ਜਿਹੜੀ ਇਹ ਲੀਲਾ ਹੋ ਰਹੀ ਹੈ, ਉਹਦੇ ਪਾਤਰ ਹਾਂ। ਸਾਡੇ ਕੁਲ ਪ੍ਰੋਹਤ ਸਾਹਿਬਾਨ, ਸਾਡੇ ਜਿਹੜੇ ਨੇ ਤਪਸਵੀ, ਜਿਹੜੇ ਸਾਡੇ ਬ੍ਰਾਹਮਣ ਨੇ, ਇਹ ਉਹਨਾਂ ਦਾ ਆਸ਼ੀਰਵਾਦ ਹੈ। ਮੈਂ ਇਹਨਾਂ ਦਾ ਘੋੜਾ ਜਿਹੜਾ ਦੌੜਦਾ ਔਰ ਇਹਨਾਂ ਦੇ ਆਸਰੇ ਆਸਰੇ ਉੱਡੀ ਫਿਰਦਾ। ਸਾਡੇ ਇੱਥੇ ਚਾਰ ਸਤੰਭ ਨੇ, ਉਹਨਾਂ ਸਤੰਭਾਂ ਦੀ ਮਜ਼ਬੂਤੀ ਕਰਕੇ ਇੱਥੇ ਲੈਂਟਰ ਪੈ ਰਿਹਾ ਏ, ਇਹ ਸਾਰਾ ਕੁਛ ਹੋ ਰਿਹਾ। ਮੈਂ ਤਾਂ ਸਵਯੰ ਦੀਨ ਹਾਂ, ਮੈਂ ਕੁਛ ਨਹੀਂ ਕਰ ਸਕਦਾ। ਇਹ ਜੋ ਹੋ ਰਿਹਾ ਪਰਮ ਪਿਤਾ ਪਰਮੇਸ਼ਵਰ ਜੀ ਦੀ, ਮਹਾਰਾਜ ਦੀ ਮਰਜ਼ੀ ਦੇ ਨਾਲ ਹੋ ਰਿਹਾ। ਔਰ ਮੇਰਾ ਜਨਮ ਜਿਹੜਾ ਆ ਸਫਲਤਾ ਦੀ ਓਰ ਜਾ ਰਿਹਾ ਕਿ ਮੈਂ 11ਵੇਂ ਰੁਦਰ ਮਹਾਦੇਵ ਜੱਗੇ ਦਾ ਜਿਹੜਾ ਆਯੋਜਨ ਹੈ, ਉਹ ਆਪਣੀ ਹੱਥੀਂ ਕਰਵਾ ਰਿਹਾ। ਸੰਯੋਜਕ ਤੇ ਕੋਈ ਹੋਰ ਹੀ ਹੈ ਔਰ ਮੈਂ ਸਮਝਣਾ ਕਿ ਮੇਰਾ ਜਨਮ ਲੈਣਾ ਸਫਲ ਹੋ ਗਿਆ। ਪਰਮ ਪਿਤਾ ਪਰਮੇਸ਼ਵਰ ਮੇਰੀ ਮਾਨਸਿਕਤਾ, ਮੇਰੀ ਬੌਧਿਕਤਾ ਨੂੰ ਪਵਿੱਤਰ ਬਣਾਏ ਰੱਖੇ। ਔਰ ਇਹ ਜਿਹੜਾ 11ਵਾਂ ਰੁਦਰ ਮਹਾਦੇਵ ਜੱਗ ਹੈ, ਕਹਿੰਦੇ ਨੇ ਕਿ ਬੜੇ ਕਰਮਾਂ ਦੇ ਨਾਲ ਹੁੰਦਾ ਹੈ। ਬੜੇ ਬੜੇ ਮਹਰਿਸ਼ੀ, ਬੜੇ ਬੜੇ ਰਾਜੇ ਮਹਾਰਾਜੇ ਇੱਕ ਜੱਗ ਕਰਨ ਤੋਂ ਬਾਅਦ ਦੂਸਰੇ ਜੱਗ ਕਰਨ ਦੀ ਹਿੰਮਤ ਨਹੀਂ ਪੈਂਦੀ। ਔਰ ਅਸੀਂ ਕੁਛ ਵੀ ਨਹੀਂ, ਤਾਂ ਵੀ ਇਹ ਜੱਗ ਹੋ ਰਹੇ ਨੇ। ਔਰ ਉਸ ਭਗਵਾਨ ਭੋਲੇਨਾਥ ਜੀ ਦਾ ਹੋ ਰਿਹਾ ਇਹ ਜੱਗ, ਜਿਹੜੇ ਹੈ ਹੀ ਸਵਦੇਸ਼ੀ ਨੇ।
ਨਾਰਾਇਣ ਜੀ ਵੈਕੁੰਠ 'ਚ ਰਹਿੰਦੇ ਨੇ, ਬ੍ਰਹਮਾ ਜੀ ਬ੍ਰਹਮ ਲੋਕ 'ਚ ਰਹਿੰਦੇ ਨੇ, ਔਰ ਕੈਲਾਸ਼ ਜਿਹੜਾ ਹੈ ਉਹ ਇਸ ਪ੍ਰਿਥਵੀ ਤੇ ਹੈ। ਔਰ ਸ਼ਬਦੇਸ਼ੀ ਮਹਾਰਾਜ ਜਿਹੜੇ ਨੇ, ਉਹਨਾਂ ਦਾ 11ਵਾਂ ਰੁਦਰ ਮਹਾਦੇਵ ਜੱਗ ਹੋ ਰਿਹਾ, ਜਿਹੜੇ ਸਵਯੰਭੂ ਦੇ ਉੱਪਰ ਵਿਰਾਜਮਾਨ ਨੇ। ਔਰ 11ਵਾਂ ਰੁਦਰ ਭਗਵਾਨ ਸ਼੍ਰੀ ਹਨੂਮਾਨ ਜੀ, ਜਿਨ੍ਹਾਂ ਨੇ ਰਾਮਾ ਅਵਤਾਰ ਦੇ ਵਿੱਚ ਸਾਰੀ ਉਸ ਲੀਲਾ ਜਿਹੜੀ ਸੀ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ, ਉਹਨੂੰ ਸਵਯੰ ਆਪਣੀ ਅੱਖਾਂ ਨਾਲ ਦੇਖਿਆ ਔਰ ਉਸ ਲੀਲਾ ਦੇ ਮੁੱਖ ਪਾਤਰ ਵੀ ਰਹੇ ਔਰ ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਬੜੇ ਪ੍ਰਿਯ ਰਹੇ। ਔਰ ਮੈਂ ਵੀ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਸਮਝ ਰਿਹਾ ਕਿ ਮੈਨੂੰ ਸਾਰੇ ਹੀ ਮਹਾਨ ਵਿਦਵਾਨਾਂ ਦਾ ਆਸ਼ੀਰਵਾਦ ਪ੍ਰਾਪਤ ਹੈ ਔਰ ਸਮੂਹ ਸੰਗਤ ਜਿਹੜੀ ਹੈ ਉਹਨਾਂ ਦਾ ਸਹਿਯੋਗ ਹੈ ਔਰ ਇਹ ਜੱਗ ਹੋ ਰਿਹਾ। ਮੈਂ ਪਰਮਪਿਤਾ ਪਰਮੇਸ਼ਵਰ ਜੀ ਦਾ ਬੜਾ ਧੰਨਵਾਦੀ ਹਾਂ ਕਿ ਉਹਨੇ ਮੈਨੂੰ ਮਨੁੱਖ ਦਾ ਜਨਮ ਦਿੱਤਾ ਔਰ ਉਸ ਜਨਮ ਦੇ ਨਾਲ ਨਾਲ ਮੇਰੇ ਕੋਲ ਸ਼ੁੱਧ ਕਰਮ ਕਰਾ ਰਹੇ ਨੇ। ਹੇ ਪਰਮਪਿਤਾ ਪਰਮੇਸ਼ਵਰ, ਮੇਰੇ ਜਿੰਨੇ ਜਨਮ ਹੋਣ, ਮੈਂ ਇਸੇ ਤਰ੍ਹਾਂ ਹੀ ਪਰਮਪਿਤਾ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਵਿਰਾਜਮਾਨ ਰਵਾਂ ਔਰ ਅੱਛੇ ਕੰਮ ਕਰਾਂ। ਬੋਲੀਏ ਭਗਵਾਨ ਭੋਲੇਨਾਥ ਮਹਾਰਾਜ ਕੀ।
ਬੋਲੇ ਬਾਬਾ ਸ਼ੇਸ਼ਨਾਗ ਭਗਵਾਨ ਕੀ ਜੈ। ਅੱਜ ਸਾਰਿਆਂ ਵਾਸਤੇ, ਇਲਾਕਾ ਨਿਵਾਸੀਆਂ ਵਾਸਤੇ, ਪਿੰਡ ਝਬਕਰਾ ਵਾਸਤੇ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਪਿਛਲੇ 11 ਸਾਲ ਤੋਂ ਲਗਾਤਾਰ ਦਿਵਯ ਸ਼ੇਸ਼ਨਾਗ ਮੰਦਰ ਝਬਕਰਾ ਵਿਖੇ ਬਾਬਾ ਗਣੇਸ਼ਵਰ ਸਿੰਘ ਜੀ, ਜਿਹੜੇ ਕਿ ਹੁਣ ਡਾਕਟਰ ਬਾਬਾ ਗਣੇਸ਼ਵਰ ਸਿੰਘ ਜੀ ਨੇ, ਤੇ ਇਹਨਾਂ ਦੇ ਪ੍ਰਯਾਸਾਂ ਦੇ ਸਦਕੇ ਦਿਵਯ ਸ਼ੇਸ਼ਨਾਗ ਮੰਦਰ ਵਿਖੇ ਜਿਹੜਾ 11ਵਾਂ ਰੁਦਰ ਮਹਾਯੱਗ ਔਰ ਭਾਗਵਤ ਕਥਾ, ਉਹਦਾ ਜਿਹੜਾ ਹੈ ਨਾ ਉਹ ਸ਼ੁਭਾਰੰਭ ਕੱਲ੍ਹ ਤੋਂ ਹੋ ਰਿਹਾ ਹੈ। ਅੱਜ ਸਾਰੇ ਪਿੰਡ ਦੇ ਪਰਿਕਰਮਾ ਜਿਹੜੀ ਹੈ ਉਹ ਇੱਕ ਵਿਸ਼ਾਲ ਸ਼ੋਭਾ ਯਾਤਰਾ ਦੇ ਨਾਲ ਕੀਤੀ ਸੀ। ਤੇ ਹਰ ਸਾਲ, ਹਰ ਸਾਲ ਜਦੋਂ ਵੀ ਸ਼ੋਭਾ ਯਾਤਰਾ ਹੁੰਦੀ ਹੈ ਤੇ ਹਰ ਸਾਲ ਜਿਹੜੀ ਹੈ ਨਾ ਉਹ ਭਗਤਾਂ ਦੀ ਸੰਖਿਆ ਜਿਹੜੀ ਹੈ ਨਾ ਦਿਨ ਪ੍ਰਤੀ ਦਿਨ ਵੱਧਦੀ ਹੈ। ਲੋਕਾਂ ਦੇ ਨਾਲ, ਲੋਕਾਂ ਨੇ ਬੜੇ ਖੁਸ਼ੀ ਨਾਲ ਔਰ ਹਰਸ਼ ਨਾਲ ਇਸ ਸ਼ੋਭਾ ਯਾਤਰਾ ਦਾ ਥਾਂ ਥਾਂ ਤੇ ਬੜਾ ਨਿੱਘਾ ਸਵਾਗਤ ਕੀਤਾ, ਫੁੱਲਾਂ ਦੀ ਵਰਸ਼ਾ ਕੀਤੀ, ਢੋਲ ਨਗਾੜੇ ਵੱਜੇ ਔਰ ਬਾਬਾ ਜੀ ਦੀ ਪਾਲਕੀ ਸੁਸ਼ੋਭਿਤ ਹੋ ਕੇ ਅੱਗੇ ਅੱਗੇ ਜਾ ਰਹੀ ਸੀ ਤੇ ਬਾਬਾ ਗਣੇਸ਼ ਜੀ ਬੜੇ ਨਮਰ ਰੂਪ ਦੇ ਵਿੱਚ ਸ਼ਰਧਾਲੂ ਬਣ ਕੇ ਨਤਮਸਤਕ ਹੋ ਕੇ, ਇਹ ਸਾਰਿਆਂ ਦਾ ਇਹਨਾਂ ਵਾਸਤੇ ਬੜੇ ਬੜੱਪਨ ਦੀ ਗੱਲ ਹੈ ਕਿ ਕਰਦੇ ਸਭ ਨੇ ਤੇ ਪਰ ਨਾਂ ਇਹ ਸਾਰਿਆਂ ਦਾ ਦਿੰਦੇ ਆ। ਥਾਂ ਥਾਂ ਤੇ ਲੰਗਰਾਂ ਦੀ ਵਿਵਸਥਾ ਸੀ, ਖੀਰ ਦੇ ਲੰਗਰ ਲਾਏ ਸੀ, ਫਿਰ ਫਰੂਟੀਆਂ ਵੰਡੀਆਂ ਗਈਆਂ, ਪ੍ਰਸ਼ਾਦ ਵੰਡਿਆ ਗਿਆ। ਇੰਨਾ ਵੱਡਾ ਸਵਾਗਤ ਸੀਗਾ ਉਸ ਸ਼ੋਭਾ ਯਾਤਰਾ ਦਾ ਕਿ ਦੇਖਦੀ ਬਣਦੀ ਹੈ। ਇਹਦੇ ਵਿੱਚ ਅੱਜ ਇੱਕ ਵਿਦਵਾਨ ਜੀ ਮੈਨੂੰ ਕਹਿ ਰਹੇ ਸੀ ਕਿ ਜਦੋਂ ਰੁਦਰ ਮਹਾਯੱਗ ਜਾਂ ਕੋਈ ਵੀ ਸ਼ੋਭਾ ਯਾਤਰਾ ਹੋਏ, ਜਦੋਂ 11 ਹੋਣ ਤੇ ਭੋਲੇ ਸ਼ੰਕਰ ਜੀ ਤੇ ਹਨੂਮਾਨ ਜੀ ਜਿਹੜੇ ਆ ਨਾ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਿਰਾਜਮਾਨ ਨੇ। ਤੇ ਇਹ ਦਿਵਯ ਸ਼ਕਤੀ ਜਿਹੜੀ ਹੈ, ਇਹ ਬਾਬਾ ਸ਼ੇਸ਼ਨਾਗ ਦਿਵਯ ਸਥਾਨ ਜਿਹੜਾ ਇੱਕ ਪਰਮ ਧਾਮ ਬਣ ਗਿਆ ਦਾ, ਉਹਦੇ ਵਿੱਚ ਸਾਰਿਆਂ ਵਾਸਤੇ ਬੜੇ ਮੁਕੱਦਰ ਦੀ ਗੱਲ ਹੈ ਕਿ ਜਿਹਨੇ ਜਿਹਨੇ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲਿਆ ਔਰ ਜਿਹਨੇ ਜਿਹਨੇ ਇਹ ਸ਼ੋਭਾ ਯਾਤਰਾ ਦੇ ਦਰਸ਼ਨ ਕੀਤੇ, ਤੇ ਉਹ ਸਾਰਿਆਂ ਦੇ ਵਿੱਚ ਭੋਲੇ ਸ਼ੰਕਰ ਜੀ, ਹਨੂਮਾਨ ਜੀ ਤੇ ਸੰਪੂਰਨ ਸ੍ਰਿਸ਼ਟੀ ਦੇ ਦੇਵੀ ਦੇਵਤਾ ਵੀ ਹਾਜ਼ਰ ਸੀ। ਇਸ ਮੌਕੇ ਦੀ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਬਾਬਾ ਜੀ ਦਾ ਇੱਕ ਪ੍ਰਯਾਸ ਹੈ, ਜਿੱਦਾਂ ਸਾਗਰ ਮੰਥਨ ਕਰਦੇ ਆ, ਇੱਦਾਂ ਇਸ ਕਥਾ ਦੇ ਵਿੱਚ ਮੰਥਨ ਕਰਦਿਆਂ ਕਰਦਿਆਂ ਇਹਨਾਂ ਦਿਵਯ ਸਰੂਪ ਸਾਡੇ ਕੋਲ ਪ੍ਰਯਾਗ ਜੀ ਜਿਹੜੇ ਯੁਵਾ ਵਿਆਸ ਨੇ ਇਹ ਸਾਨੂੰ ਦਿੱਤੇ ਆ। ਇਹ ਕੱਲ੍ਹ ਤੋਂ ਇਸ ਕਥਾ ਦਾ ਸ਼ੁਭਾਰੰਭ ਕਰਨਗੇ। ਮੈਂ ਵਿਆਸ ਜੀ ਨੂੰ ਵੀ, ਆਪਣੇ ਪ੍ਰਯਾਗ ਜੀ ਨੂੰ ਵੀ ਬਹੁਤ ਬਹੁਤ ਮੁਬਾਰਕ ਦੇਣਾ ਹਾਂ ਔਰ ਬਾਬਾ ਜੀ ਵਾਸਤੇ ਔਰ ਸਾਰਿਆਂ ਵਾਸਤੇ ਅਸੀਂ ਮਹਾਰਾਜ ਜੀ ਅੱਗੇ ਬੇਨਤੀ ਕਰਨੇ ਹਾਂ ਕਿ ਉਹ ਤੰਦਰੁਸਤੀ ਉਹਨਾਂ ਨੂੰ ਬਣੀ ਰਹੇ, ਲੰਬੀ ਉਮਰ ਹੋਣ ਔਰ ਯੁਗਾਂ ਯੁਗਾਂਤਰਾਂ ਤੱਕ ਇਹ ਸਮਾਜ ਦੀ ਸੇਵਾ ਕਰਦੇ ਰਹਿਣ। ਪੈਸੇ ਦੀ ਸੇਵਾ ਕੋਈ ਸੇਵਾ ਨਹੀਂ ਹੁੰਦੀ ਤੇ ਸਮਾਜ ਸੁਧਾਰ ਕਰ ਦੇਣਾ, ਕਿਸੇ ਦੇ ਬੱਚੇ ਨੂੰ ਵਿਆਸ ਬਣਾ ਦੇਣਾ ਤੇ ਕਿਸੇ ਨੂੰ ਇੱਕ ਚੰਗੇ ਸੰਸਕਾਰ ਦੇਣਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਮੈਂ ਇਹਦੇ ਨਾਲ ਹੀ ਸਭ ਨੂੰ ਮੁਬਾਰਕ ਦੇਣਾ ਹਾਂ ਔਰ ਤੁਹਾਡੇ ਚੈਨਲ ਰਾਹੀਂ ਜਿਹੜਾ ਤੁਸੀਂ ਪ੍ਰਸਾਰਣ ਕਰ ਰਹੇ ਹੋ, ਤੁਹਾਡਾ ਪ੍ਰਸਾਰ ਚੈਨਲ ਵੀ ਬਹੁਤ ਤਰੱਕੀ ਕਰੇ। ਤੇ ਮੈਂ ਸਾਰਿਆਂ ਨੂੰ ਕਹਿੰਦਾ ਹਾਂ ਕਿ ਹੁੰਮ ਹੁਮਾ ਕੇ ਇਸ ਚੈਨਲ ਦੇ ਰਸਤੇ ਜਿਹੜੀ ਲਾਈਵ ਕੱਲ੍ਹ ਤੋਂ ਟੈਲੀਕਾਸਟ ਹੋਣਾ ਹੈ, ਇਹ ਵੀ ਪ੍ਰਸਾਰਣ ਦੇਖਣ। ਸਾਰਿਆਂ ਨੂੰ ਇਸ ਉਤਸਵ ਦੀ ਬਹੁਤ ਬਹੁਤ ਵਧਾਈ।
ਦਿਵਯ ਸ਼ੇਸ਼ਨਾਗ ਮੰਦਿਰ ਝੋਕਰਾ ਵਿਖੇ ਅੱਜ 11ਵਾਂ ਪੰਜ ਕੁੰਡੀਏ ਹਵਨ ਯੱਗ ਸਮਾਰੋਹ ਜਿਹੜਾ ਉਹਦਾ ਸ਼ੁਭਾਰੰਭ ਹੋਇਆ। ਇਹਦੇ 'ਚ ਬੜੀ ਦੂਰ ਦੂਰ ਤੋਂ ਜਿਹੜੀਆਂ ਸੰਗਤਾਂ ਨੇ ਆ ਕੇ ਹਿੱਸਾ ਲਿਆ। ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਕੱਢੀ ਗਈ ਬਾਬਾ ਜੀ ਦੀ ਰਹਿਨੁਮਾਈ ਦੇ ਵਿੱਚ। ਬਾਬਾ ਸ਼੍ਰੀ ਗਣੇਸ਼ਵਰ ਜੀ ਪਿਛਲੇ ਕਾਫੀ ਸਾਲਾਂ ਤੋਂ ਇੱਥੇ ਧਾਰਮਿਕ ਸਮਾਰੋਹ ਕਰਵਾਉਂਦੇ ਆ ਰਹੇ ਨੇ, ਜਿਹਦੇ ਨਾਲ ਆਸ-ਪਾਸ ਦੇ ਲੋਕਾਂ ਦੇ ਵਿੱਚ ਬੜਾ ਹੀ ਇੱਕ ਧਾਰਮਿਕ ਤੇ ਸੰਸਕਾਰ ਵਾਲਾ ਜਿਹੜਾ ਮਾਹੌਲ ਬਣਿਆ ਹੋਇਆ ਹੈ। ਅੱਜ ਦੇ ਯੁੱਗ ਦੇ ਵਿੱਚ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਨਸ਼ਿਆਂ ਦੇ ਗਰਤ ਦੇ ਵਿੱਚ ਦੁਨੀਆ ਜਿਹੜੀ ਹੈ ਦਲਦਲ 'ਚ ਕਦੇ ਧੱਸੀ ਜਾਣ ਰਹੀ ਹੈ, ਲੇਕਿਨ ਬਾਬਾ ਜੀ ਨੇ ਆਪਣੇ ਇਸ ਇਲਾਕੇ ਨੂੰ ਨਸ਼ਿਆਂ ਤੋਂ ਮੁਕਤ ਰੱਖਿਆ ਹੋਇਆ ਹੈ। ਔਰ ਇਹ ਇੱਕ ਬੜੇ ਹੀ ਮਤਲਬ ਕਿ ਗਰਵ ਦਾ ਵਿਸ਼ੇ ਹੈ ਕਿ ਬਾਬਾ ਜੀ ਇਸ ਸਥਾਨ ਦੇ ਉੱਤੇ ਤੇ ਇਸੇ ਆਸ-ਪਾਸੇ ਰਹਿਣ ਵਾਲੇ ਲੋਕਾਂ ਦਾ ਬਹੁਤ ਜ਼ਿਆਦਾ ਮਾਰਗਦਰਸ਼ਨ ਕਰ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਬਾਬਾ ਜੀ ਦੀਰਘਾਯੂ ਹੋਣ, ਉਹਨਾਂ ਦੀ ਚੰਗੀ ਸਿਹਤ ਬਣੀ ਰਹੇ, ਤਾਂ ਜੋ ਉਹ ਆਪਣਾ ਆਸ਼ੀਰਵਾਦ ਇਸ ਇਲਾਕੇ ਦੇ ਲੋਕਾਂ ਦੇ ਉੱਤੇ ਹਮੇਸ਼ਾ ਬਰਸਾਉਂਦੇ ਰਹਿਣ। ਔਰ ਇਹ ਜਿਹੜਾ ਹਵਨ ਜਿਹੜਾ ਹੁੰਦਾ ਹੈ, ਇਹਦੇ ਨਾਲ ਬ੍ਰਿਸ਼ਟੀ ਹੁੰਦੀ ਹੈ, ਜਿਸ ਤਰ੍ਹਾਂ ਕਿ ਬਾਬਾ ਜੀ ਕਹਿੰਦੇ ਨੇ, ਤੇ ਇਹਦੇ ਨਾਲ ਬਹੁਤ ਜ਼ਿਆਦਾ ਜਿੰਨੀਆਂ ਵੀ ਸੰਕਰਮਣ ਦੀਆਂ ਬਿਮਾਰੀਆਂ ਵਗੈਰਾ ਹੁੰਦੀਆਂ, ਉਹ ਸਾਰੀਆਂ ਦੂਰ ਹੁੰਦੀਆਂ। ਇਹਦੇ ਜਿਹੜਾ ਸ਼ੁੱਧ ਜਿਹੜਾ ਧੂਣਾ ਹੁੰਦਾ ਉਹਦੇ ਨਾਲ। ਇਹ ਹਵਨ ਵਗੈਰਾ ਹੁੰਦੇ ਰਹਿਣੇ ਚਾਹੀਦੇ ਨੇ। ਜਿਸ ਤਰ੍ਹਾਂ ਸਾਡੇ ਸਮਾਜ ਦੇ ਵਿੱਚ ਕੁਰੀਤੀਆਂ ਫੈਲ ਰਹੀਆਂ, ਉਹ ਸਾਰੀਆਂ ਕੁਰੀਤੀਆਂ ਜਿਹੜੀਆਂ ਬਾਬਾ ਜੀ ਦੇ ਰਹਿਨੁਮਾਈ ਦੇ ਵਿੱਚ ਦੂਰ ਹੋਣ, ਐਸਾ ਹੀ ਸਾਡੀ ਮੰਗਲ ਕਾਮਨਾ ਹੈ। ਤੇ ਬਾਬਾ ਜੀ, ਬਾਬਾ ਸ਼ੇਸ਼ਨਾਗ ਜੀ ਮਹਾਰਾਜ ਕੀ ਜੈ।
ਅੱਜ ਦੇ ਇਸ ਸ਼ੁਭ ਮੌਕੇ ਤੇ ਬਾਬਾ ਸ਼ੇਸ਼ਨਾਗ ਜੀ ਦੇ ਸਥਾਨ ਤੇ ਅਸੀਂ ਸਾਰੇ ਹਾਜ਼ਰ ਹੋਏ ਹਾਂ। ਜਿਵੇਂ ਹਰ ਸਾਲ ਇਹ ਸਮਾਗਮ ਕੀਤਾ ਜਾਂਦਾ, ਅੱਜ ਵੀ ਉਸ ਸਮਾਗਮ ਦਾ ਸ਼ੁਭ ਆਰੰਭ ਸੀ, ਜਿਹੜਾ ਕਲਸ਼ ਯਾਤਰਾ ਨਾਲ ਸ਼ੁਰੂ ਕੀਤਾ ਗਿਆ। ਮੈਂ ਇਸ ਮੌਕੇ ਤੇ ਆਏ ਸਾਰੇ ਜਿੰਨੇ ਵੀ ਇਸ ਇਲਾਕੇ ਦੇ ਨਿਵਾਸੀ ਹੈ, ਉਹ ਸਾਰੇ ਜਿੰਨੇ ਵੀ ਹਾਜ਼ਰ ਹੋਏ, ਦੂਰ ਦੂਰ ਤੋਂ ਚੱਲ ਕੇ ਇੱਥੇ ਸ਼ਰਧਾਲੂ ਆਏ, ਸੰਗਤਾਂ ਆਈਆਂ, ਉਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਆਪਣੇ ਵੱਲੋਂ ਤੇ ਇਸ ਸਥਾਨ ਦੇ ਮੇਨ ਜਿਹੜੇ ਬਾਬਾ ਜੀ, ਬਾਬਾ ਗਣੇਸ਼ ਦਾਸ ਜੀ, ਉਹਨਾਂ ਦੇ ਵੱਲੋਂ ਤੇ ਜਿੰਨੇ ਵੀ ਹੋਰ ਇਹਨਾਂ ਦੇ ਇਸ ਸਥਾਨ ਦੇ ਨਾਲ ਜੁੜੇ ਹੋਏ ਸੇਵਾਦਾਰ ਆ ਜਾਂ ਜਿੰਨੇ ਵੀ ਸਾਡੇ ਪ੍ਰਯਾਗ ਸ਼ਾਸਤਰੀ ਜੀ ਆ, ਮਾਸਟਰ ਵਿਜੇ ਜੀ ਤੇ ਸ਼ਾਸਤਰੀ ਰਜੇਸ਼ ਪੰਡਤ ਜੀ, ਹੋਰ ਵੀ ਜਿੰਨੇ ਵੀ ਇਹਨਾਂ ਦੇ ਇਸ ਟੀਮ ਦੇ ਜਿੰਨੇ ਵੀ ਅਹੁਦੇਦਾਰ ਆ, ਉਹਨਾਂ ਸਾਰਿਆਂ ਵੱਲੋਂ ਇਸ ਸ਼ੁਭ ਮੌਕੇ ਤੇ ਜਿੰਨੇ ਵੀ ਇੱਥੇ ਹਾਜ਼ਰ ਹੋਏ ਆ ਸ਼ਰਧਾਲੂ, ਉਹਨਾਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਮੌਕੇ ਤੇ ਆ ਕੇ ਆਪਣਾ ਜਿਹੜਾ ਯੋਗਦਾਨ ਪਾਇਆ।
ਬਾਬਾ ਜੀ, ਜਿੱਦਾਂ ਕਿ ਤੁਹਾਨੂੰ ਪਤਾ ਕਿ ਹਰ ਸਾਲ ਦੀ ਤਰ੍ਹਾਂ ਝਬਕਰਾ ਪਿੰਡ ਵਿੱਚ ਜਿਹੜਾ ਸ਼ਿਵਰਾਤਰੀ ਤੇ ਬਾਬਾ ਸ਼ੇਸ਼ਨਾਗ ਜੀ ਜਿਹੜੀ ਹੈ ਆਪਣਾ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਤੇ ਬਾਬਾ ਜੀ ਦੇ ਦਰਬਾਰ ਤੋਂ ਯਾਤਰਾ ਸ਼ੁਰੂ ਹੋ ਕੇ ਪੂਰੇ ਪਿੰਡ ਦਾ ਪਰਿਕਰਮਾ ਕਰਦੀ ਹੈ ਤੇ ਜਿਸ ਦੇ ਨਾਲ ਜਗ੍ਹਾ ਜਗ੍ਹਾ ਲੋਕਾਂ ਵਿੱਚ ਬੜਾ ਉਤਸ਼ਾਹ ਹੈ। ਲੰਗਰ, ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਆ ਤੇ ਬਾਬਾ ਜੀ ਦੀ ਜਿਹੜੀ ਹੈ ਸੇਵਾ ਤਨੋਂ ਮਨੋਂ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਮਾਲਕ ਸਭ ਤੇ ਕਿਰਪਾ ਬਣਾਈ ਰੱਖੇ ਔਰ ਇਸੇ ਤਰ੍ਹਾਂ ਹੀ ਬਾਬਾ ਜੀ ਦੀ ਸ਼ੋਭਾ ਯਾਤਰਾ ਚੱਲਦੀ ਰਹੇ ਔਰ ਸੁੱਖ ਸ਼ਾਂਤੀ ਬਾਬਾ ਜੀ ਕਿਰਪਾ ਕਰਨ। Thank you.
Baba ji ਦੀ ਸ਼ੋਭਾ ਯਾਤਰਾ ਨਿਕਲ ਰਹੀ ਹੈ ਜੀ। ਇਹ 11ਵਾਂ ਰੁਦਰ ਮਹਾਜੱਗ ਹੋ ਰਿਹਾ। 11ਵਾਂ, ਲਗਾਤਾਰ 11 ਸਾਲਾਂ ਤੋਂ 11ਵਾਂ ਸਾਲ ਆ। ਬੜੇ ਉਤਸ਼ਾਹ ਨਾਲ ਤੁਸੀਂ ਸੰਗਤ ਦੇਖੋ, ਸੰਗਤ ਦੇਖੋ ਕਿੰਨੀ ਭਾਰੀ ਮਾਤਰਾ ਚ ਆਈ ਹੋਈ ਹੈ। ਬਹੁਤ ਉਤਸ਼ਾਹ ਨਾਲ ਜੀ ਹੋ ਰਹੀ ਹੈ। ਹਰ ਜਗ੍ਹਾ ਤੇ, ਹਰ ਮੋੜ ਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਸੰਗਤ ਲਈ। ਬਾਬਾ ਗਣੇਸ਼ਵਰ ਜੀ ਹੁੰਦੀ ਰਹਿਨੁਮਾਈ ਹੇਠ ਇੰਨੇ ਵਧੀਆ ਤਰੀਕੇ ਨਾਲ ਇਸ ਸ਼ੋਭਾ ਯਾਤਰਾ ਦਾ ਸੰਚਾਲਨ ਹੋ ਰਿਹਾ। ਸਾਰਾ ਪਿੰਡ ਬੜਾ ਖੁਸ਼ ਹੈ। ਸਾਰਾ ਪਿੰਡ ਕੋਠਿਆਂ ਤੇ, ਮੋੜਾਂ ਤੇ ਚੜ੍ਹ ਕੇ ਬਾਬਾ ਜੀ ਦੀ ਪਾਲਕੀ ਅੱਜ ਘਰ ਘਰ ਆ ਰਹੀ ਆ, ਉਹਦਾ ਸਵਾਗਤ ਕਰ ਰਿਹਾ, ਉਹਦੇ ਮੱਥਾ ਟੇਕ ਰਿਹਾ। ਇਹ ਦਿਨ ਐਸਾ ਹੁੰਦਾ ਜਦੋਂ ਬਾਬਾ ਜੀ ਹਰ ਝਬਕਰੇ ਦੇ ਹਰ ਘਰ ਵਿੱਚ ਦਰਸ਼ਨ ਦਿੰਦੇ ਆ ਤੇ ਹਰ ਪਿੰਡ ਵਾਸੀ ਉਹਨਾਂ ਦੇ ਦਰਸ਼ਨ ਕਰਦਾ ਹੈ ਜੀ। ਹੋਰ ਜੀ, ਬਾਕੀ ਬਹੁਤ ਉਤਸ਼ਾਹ ਨਾਲ ਸਾਡੀ ਯੁਵਾ ਮਾਤਰ ਸ਼ਕਤੀ, ਯੁਵਾ ਸਾਡੇ ਜਿਹੜੇ ਬੱਚੇ ਆ, ਬੜੇ ਉਤਸ਼ਾਹ ਨਾਲ ਇਹ ਯਾਤਰਾ ਵਿੱਚ ਭਾਗ ਲੈਂਦੇ ਆ ਜੀ। ਇਹ ਲਈ ਜੈ ਜੈਕਾਰ ਹੈ ਜੀ, ਸਨਾਤਨ ਦੀ ਜੈ ਜੈਕਾਰ ਹੈ। ਬਹੁਤ ਵਧੀਆ ਤਰੀਕੇ ਨਾਲ ਇਹ ਹੋ ਰਿਹਾ ਜੀ ਸ਼ੋਭਾ ਯਾਤਰਾ ਦਾ ਪ੍ਰਬੰਧਨ ਜੀ। ਠੀਕ ਹੈ।
ਸਾਡੀ ਜਿਹੜੀ ਯਾਤਰਾ ਬੜੀ ਧੂਮ-ਧਾਮ ਦੇ ਨਾਲ ਕੱਢੀ ਜਾਂਦੀ ਆ। ਹਰ ਸਾਲ ਪ੍ਰੋਗਰਾਮ ਜਿਹੜਾ ਬੜੇ ਧੂਮ-ਧਾਮ ਮਨਾਇਆ ਜਾਂਦਾ ਹੈ ਔਰ ਬਹੁਤ ਦੁਨੀਆ ਖੁਸ਼ ਹੁੰਦੀ ਹੈ ਔਰ ਅਸੀਂ ਕਹਿੰਦੇ ਸਦਾ ਹੀ ਇਹ ਕੰਮ ਹੁੰਦਾ ਰਹੇ। ਤੇ ਸਾਡੇ ਆਪਣੇ ਲਗਾਏ ਗਏ ਨੇ ਬੜੀ ਧੂਮਧਾਮ ਨਾਲ। ਹਾਂਜੀ, ਲੰਗਰ ਲਗਾਏ ਨੇ ਰਾਹ ਦੇ ਵਿੱਚ। ਸਾਰਿਆਂ ਨੂੰ ਵਧਾਈ ਹੋਵੇ ਜੀ, ਸਾਰੀ ਪਬਲਿਕ ਨੂੰ ਵਧਾਈ ਹੈ ਜੀ।
ਵਧੀਆ ਉਪਰਾਲਾ ਹੋਇਆ ਜੀ।
ਬਹੁਤ ਸੋਹਣਾ, ਬਹੁਤ ਬਹੁਤ ਵਧੀਆ ਹੋਇਆ ਜੀ।
ਤੁਹਾਡਾ ਪਿੰਡ ਦੇ ਮੈਂ।